ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਦਾ ਹਰੇਕ ਅਪਡੇਟ ਤੁਹਾਡੇ ਕੋਲ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਜੋਬ ਚਾਹੇ ਕੱਚੀ ਹੋਣ, ਚਾਹੇ ਪੱਕੇ ਹੋਣ, ਚਾਹੇ ਪੰਜਾਬ ਦੇ ਕਿਸੇ ਵੀ ਕੋਨੇ 'ਚ ਹੋਣ। ਇਸ ਕਰਕੇ ਜਿਹੜੇ ਮੁੰਡੇ ਕੁੜੀ ਵੀ ਨਿਊ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਕਿ ਪੰਜਾਬ ਦੇ ਹਰ ਇੱਕ ਜੋਬ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਕਰਦੇ ਆਪਣੇ ਅੱਜ ਨੋਟੀਫਿਕੇਸ਼ਨ ਦੀ ਗੱਲ। L O C L apprenticeship recruitment ਦੋ ਹਜ਼ਾਰ ਪੱਚੀ, ਇੰਡੀਅਨ ਆਇਲ ਲਿੰਕਜ ਦੇ ਵਿੱਚ ਵੈਕੈਂਸੀ ਚਾਹੀਦੀ ਅਪ੍ਰੈਂਟਿਸਸ਼ਿਪ ਦੀਆਂ ਕਿੰਨੀਆਂ? ਪੰਜ ਸੌ ਤੇਈ। ਸੈਲਰੀ ਬਾਰਾਂ ਹਜ਼ਾਰ ਦੇਣਗੇ। ਅਪਲਾਈ ਨਾਓ। ਠੀਕ ਹੈ ਜੀ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਤੁਹਾਨੂੰ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਤੁਸੀਂ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਠੀਕ ਹੈ ਜੀ। ਤੇ ਇਹ ਵੀਡੀਓ ਨੂੰ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਕਿ ਇਸ ਵੀਡੀਓ ਦੇ ਲਈ ਜ਼ਰੂਰਤਮੰਦ ਨੇ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਅਗਲੇ ਦੀ ਹੈਲਪ ਹੋ ਸਕਦੀ ਹੈ, ਕਿਸੇ ਨੂੰ ਇਸ ਵੈਕੈਂਸੀ ਦੀ ਲੋੜ ਹੁੰਦੀ ਹੈ। ਠੀਕ ਹੈ ਜੀ। ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਇੰਡੀਅਨ ਆਇਲ ਦੇ ਵਿੱਚ ਵੈਕੈਂਸੀ ਹੈ ਕੋਆਪਰੇਟਿਵ ਲਿਮਟਿਡ। ਠੀਕ ਹੈ ਜੀ। ਇੰਡੀਅਨ ਆਇਲ ਐਡਵਰਟਾਈਜ਼ਮੈਂਟ ਨੰਬਰ ਆ ਸੀ ਆ, ਉਹਨਾਂ ਦਾ ਆ ਗਿਆ ਐਡਰੈਸ। ਹੁਣ ਆਪਾਂ ਭਰਨੀ ਕਿਹੜੀਆਂ ਵੈਕੈਂਸੀਆਂ ਨੇ? ਆਪਾਂ ਭਰਨੀਆਂ ਨੇ ਪੰਜਾਬ ਦੀਆਂ ਵੈਕੈਂਸੀਆਂ। ਠੀਕ ਹੈ। ਪੰਜਾਬ ਦੇ ਵਿੱਚ ਵਾਧੂ ਵੈਕੈਂਸੀਆਂ, ਟੋਟਲ ਪੰਜ ਸੌ ਤੇਈ ਨੇ। ਉਹ ਪੰਜਾਬ 'ਚ ਹੀ ਬਹੁਤ ਵੈਕੈਂਸੀ ਨੇ। ਮਕੈਨਿਕ ਦੀ ਪੋਸਟ, ਇਲੈਕਟ੍ਰੀਕਲ ਦੀ, ਸਿਵਲ ਦੀ, ਇਲੈਕਟ੍ਰੋਨਿਕਸ ਦੀ, ਫਿਲਟਰ ਦੀ, ਠੀਕ ਹੈ, ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਪੋਸਟਾਂ ਨੇ ਤੇ ਹਰ ਇੱਕ ਵਰਗ ਨੂੰ ਵੈਕੈਂਸੀ ਦਿੱਤੀ ਗਈ ਹੈ। ਇਹ ਨਹੀਂ ਇੱਕ ਵਰਗ ਲਈ ਹੈ ਸਪੈਸ਼ਲ, ਹਰ ਵਰਗ ਲਈ ਵੈਕੈਂਸੀ ਹੈ। ਤੁਹਾਡੇ ਲਈ ਬਹੁਤ ਵਧੀਆ ਮੌਕਾ, ਕਿਉਂਕਿ ਲੋਕਲੀ ਜੋ ਕਿ ਵੈਕੈਂਸੀਆਂ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੀਆਂ। ਤੇ ਇਹਦੇ ਇੰਡੀਅਨ ਆਇਲ ਵਗੈਰਾ ਵਿੱਚ ਬਹੁਤ ਘੱਟ ਲੋਕ ਅਪਡੇਟ ਪਾਉਂਦੇ, ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕਿਵੇਂ ਵੈਕੈਂਸੀ ਲੱਗੂ, ਕੀ ਲੱਗੂਗੀ। ਇਸ ਲਈ ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਠੀਕ ਹੈ ਜੀ। ਜਿਹੜੀ ਇਹਨਾਂ ਕਿ ਅਪ੍ਰੈਂਟਿਸਸ਼ਿਪ ਉੱਨੀ ਸੌ ਬਾਨਵੇਂ ਦੇ ਐਕਟ ਦੇ ਅਨੁਸਾਰ ਉਸ ਤਰੀਕੇ ਨਾਲ ਲਾਈ ਜਾਊਗੀ। ਬਾਕੀ ਕੋਡਿੰਗ ਡਿਕੋਡਿੰਗ ਇਹਨਾਂ ਦੱਸੀ ਹੋਈ ਹੈ ਕਿ ਕੀ ਕੋਡ ਹੈ, ਕੀ ਸਿਸਟਮ ਹੈ। ਇਸ ਨੋਟੀਫਿਕੇਸ਼ਨ ਵੀਡੀਓ ਡਿਸਕ੍ਰਿਪਸ਼ਨ ਮਿਲ ਜੂਗਾ ਲਿੰਕ, ਉੱਥੇ ਆ ਕੇ ਡਾਊਨਲੋਡ ਕਰ ਲੈਣਾ ਤੇ ਪ੍ਰੋਪਰ ਪੜ੍ਹ ਕੇ ਫੇਰ ਹੀ ਭਰਨਾ ਹੈ। ਠੀਕ ਹੈ ਜੀ। ਲੈ ਕੇ ਚੱਲਦੇ ਨੰਬਰ ਇੱਕ ਕਿ ਏਜ ਏਜ ਕਹਿੰਦੇ ਅਠਾਰਾਂ ਤੋਂ ਲੈ ਕੇ ਚੌਵੀ ਸਾਲ। ਠੀਕ ਹੈ ਜੀ। ਐਸ ਸੀ ਐਸ ਟੀ ਨੂੰ ਪੰਜ ਸਾਲ ਕਿਹਾ ਗਿਆ ਇਹਨਾਂ ਨੇ, ਮਤਲਬ ਕਿ ਉਨੱਤੀ ਸਾਲ, ਤੇ ਅਦਰ ਜਿਹੜੇ ਓ ਬੀ ਸੀ ਨੇ ਤੇ ਐਨ ਸੀ ਉਹਨਾਂ ਨੂੰ ਉਹਨਾਂ ਨੂੰ ਬੋਲਿਆ ਗਿਆ ਸਤਾਈ ਸਾਲ ਤੱਕ ਭਰ ਸਕਦੇ ਨੇ। ਪੀ ਡਬਲਯੂ ਡੀ ਵਾਲੇ ਕੈਂਡੀਡੇਟਾਂ ਵਾਸਤੇ ਦਸ ਸਾਲ ਦੀ ਛੋਟ ਹੈ। ਠੀਕ ਹੈ ਜੀ। ਤੇ ਜਿਹੜੀ ਅਪ੍ਰੈਂਟਿਸ ਦਾ ਪੀਰੀਅਡ ਹੋਊਗਾ, ਇਹ ਟ੍ਰੇਨਿੰਗ ਦਾ ਹੋਊਗਾ ਬਾਰਾਂ ਮੰਥ। ਇਹ ਬਾਰਾਂ ਮੰਥ ਤੋਂ ਬਾਅਦ ਉੱਥੇ ਸਾਨੂੰ ਓਪਰਚੁਨਿਟੀ ਦੇ ਦਿੰਦੇ ਨੇ, ਕਿਉਂਕਿ ਜਿਹੜੇ ਇੰਡੀਅਨ ਆਇਲ ਵਾਲੇ ਨੇ ਜ਼ਿਆਦਾ ਉਹ ਨਹੀਂ ਕਰਦੇ। ਤੇ ਉਸ ਤੋਂ ਜਦੋਂ ਸੈਲਰੀ ਬਾਰਾਂ ਹਜ਼ਾਰ, ਉਸ ਤੋਂ ਸੈਲਰੀ ਵੀ ਡਬਲ ਕਰਦੇ, ਅਨਾਉਂਸ ਕਰ ਦਿੰਦੇ ਨੇ, ਹੋਰ ਸਿਸਟਮ ਬਹੁਤ ਜੋੜਦੇ ਨੇ, ਮੁੱਕਦੇ ਪੈਂਤੀ ਚਾਲੀ ਹਜ਼ਾਰ ਤੇ ਗੱਲ ਲੈ ਕੇ ਜਾਵੜਦੇ ਸੈਲਰੀ। ਠੀਕ ਹੈ ਜੀ। ਇਹ ਸਿਲੈਕਸ਼ਨ ਮਕਲੋਡਿੰਗ, ਜਿਹੜੀ ਸਿਲੈਕਸ਼ਨ ਹੈ you know there will be no written test, no interview। ਕੋਈ ਨੇ ਕਿਹਾ ਕੋਈ ਇੰਟਰਵਿਊ ਨਹੀਂ ਹੁੰਦੀ, ਕੋਈ ਟੈਸਟ ਨਹੀਂ, ਸਿੱਧੀ ਸਿਲੈਕਸ਼ਨ ਹੀ ਕੀਤੀ ਜਾਊਗੀ, ਜਿਵੇਂ ਮੈਰਿਟ ਲਿਸਟ ਬਣ ਗਿਆ ਨੰਬਰਾਂ ਦੇ ਅਨੁਸਾਰ। ਰਿਲੈਕਸੇਸ਼ਨ ਦੱਸਿਆ ਗਿਆ, ਐਸ ਸੀ ਐਸ ਟੀ ਨੂੰ ਜਿਹੜੀ ਬਣਦੀ ਹੋਊਗੀ ਰਿਲੈਕਸੇਸ਼ਨ ਹਰ ਇੱਕ ਚੀਜ਼ ਵਿੱਚ ਮਿਲ ਮਿਲੂਗੀ। ਜਨਰਲ ਇੰਟਰੋਡਕਸ਼ਨ ਦੇ ਵਿੱਚ ਇਹਨਾਂ ਦੱਸਿਆ ਗਿਆ, ਮਤਲਬ ਕਿ ਐਡਵਰਟਾਈਜ਼ਮੈਂਟ ਜਿਹੜੀ ਆਈ ਹੋਈ ਹੈ ਤੁਹਾਡੀ। ਠੀਕ ਹੈ। ਬੈਟਰ 'ਚ ਕੁਝ ਜ਼ਿਆਦਾ ਕੁਝ ਦੇਖਣ ਨੂੰ ਹੈ ਨਹੀਂਗਾ। ਆਪਾਂ ਲੈ ਕੇ ਚੱਲਦੇ ਹਾਂ ਸਾਨੂੰ ਅੱਗੇ।
How to apply, apply ਕਿਵੇਂ ਕਰਨਾ ਵਾ? ਇਹ ਆਨਲਾਈਨ ਅਪਲਾਈ ਕਰਨਾ, ਠੀਕ ਹੈ ਜੀ। ਕਿਸੇ ਵੀ ਕੈਫੇ ਦੇ ਤੁਸੀਂ ਆਨਲਾਈਨ ਅਪਲਾਈ ਇਹ ਕਰ ਸਕਦੇ ਹੋ। ਜੇ ਕੈਫੇ ਤੇ ਨਹੀਂ ਕਰਨਾ, ਫੋਨ ਤੇ ਕਰਨਾ, ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜੂਗਾ, ਉਹ ਤੇ ਕਲਿੱਕ ਕਰਕੇ ਤੁਹਾਡਾ ਫਾਰਮ ਓਪਨ ਹੋ ਜਾਊਗਾ, ਫਾਰਮ ਤੁਸੀਂ ਭਰ ਸਕਦੇ ਹੋ। ਆਪਣੀ ਕੋਈ ਵੀ ਵੈਕੈਂਸੀ ਦਾ ਜਿਹੜਾ ਨੋਟੀਫਿਕੇਸ਼ਨ ਪਾਉਣੇ ਆ ਆਪਾਂ, ਠੀਕ ਹੈ ਜੀ, ਉਹ ਈਜ਼ੀਲੀ ਤਰੀਕੇ ਨਾਲ ਡਿਸਕ੍ਰਿਪਸ਼ਨ 'ਚ ਪਾ ਕੇ ਜਾਂਦੇ ਹਾਂ ਆਪਾਂ ਹਰ ਇੱਕ ਦੇ, ਠੀਕ ਹੈ, ਚਾਹੇ ਅਪਲਾਈ ਲਿੰਕ ਹੋਵੇ, ਚਾਹੇ ਨੋਟੀਫਿਕੇਸ਼ਨ ਦਾ ਲਿੰਕ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਵੀ ਲਿੰਕ ਹੋਵੇ। ਬਾਕੀ ਜੇ ਫੇਰ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਆਪਣਾ ਨੰਬਰ ਤੁਸੀਂ ਦੇਖ ਸਕਦੇ ਹੋ, ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਠੀਕ ਹੈ ਜੀ। ਨੰਬਰ ਗਲਤ ਲਿਖਿਆ ਗਿਆ, ਦੁਬਾਰਾ ਲਿਖ ਦਿੰਦੇ ਸੀ, ਖੜ੍ਹ ਜਾਓ। ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਇਹ ਆਪਣਾ ਮੋਬਾਈਲ ਨੰਬਰ ਹੈ। ਤੇ ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਹੈਗਾ WhatsApp group ਦਾ ਵੀ, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ, ਠੀਕ ਹੈ, ਜੁਆਇਨ ਕਰ ਸਕਦੇ ਹੋ। ਤੇ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੁਐਰੀ ਹੁੰਦੀ, ਕੁਐਸਚਨ ਪੁੱਛਣਾ ਹੁੰਦਾ, ਆਪਾਂ ਤੁਸੀਂ ਉਹ 'ਤੇ ਪੁੱਛ ਸਕਦੇ ਹੋ, ਕਿਸੇ ਨੂੰ ਨਹੀਂ ਪਤਾ ਲੱਗਦਾ। ਅਪ ਠੀਕ ਹੈ ਜੀ। ਇਹਦੀ ਜਿਹੜੀ ਡੇਟ ਹੈ, ਬਾਰਾਂ ਸਤੰਬਰ ਸਟਾਰਟਿੰਗ ਹੈ ਤੇ ਗਿਆਰਾਂ ਅਕਤੂਬਰ ਲਾਸਟ ਡੇਟ। ਕਾਫੀ ਜ਼ਿਆਦਾ ਹਾਈ ਲੈਵਲ ਹੈ ਤੇ ਆ ਇਹਨਾਂ ਨੇ ਵੈਸੇ ਵੀ ਉਹ ਲਿੰਕ ਦਿੱਤਾ ਹੋਇਆ, ਤੁਸੀਂ ਇੱਥੇ ਵੀ ਜਾ ਕੇ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਡੋਕ ਭਰਨ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਵਗੈਰਾ ਹੈਗੀ ਹੈ, ਉਹ ਤੁਹਾਨੂੰ ਮੇਲ ਆਈਡੀ ਵਗੈਰਾ ਤੇ ਇਹਨਾਂ ਇਹਨਾਂ ਤੁਹਾਨੂੰ ਦੱਸ ਦੇਣਗੇ, ਠੀਕ ਹੈ ਜੀ। ਇੰਪੋਰਟੈਂਟ ਤੁਹਾਨੂੰ ਦੱਸ ਦਿੱਤਾ, ਬਾਰਾਂ ਤੋਂ ਲੈ ਕੇ ਉਹ ਤਰੀਕ ਹੈ ਬਾਰਾਂ ਸਤੰਬਰ ਤੋਂ ਗਿਆਰਾਂ ਅਕਤੂਬਰ ਲਾਸਟ ਡੇਟ ਹੈ। ਤੇ ਹੁਣ ਨੈਕਸਟ ਗੱਲ, ਜੇ ਕਿਸੇ ਨੇ ਵੀ ਭੈਣ ਭਰਾ ਨੇ ਤਿਆਰੀ ਕਰਨੀ ਹੋਵੇ ਟੀਚਿੰਗ ਸਬਜੈਕਟਾਂ ਦੀ, ਕਾਹਦੇ ਸਬਜੈਕਟਾਂ ਦੀ ਜੀ? ਟੀਚਰ ਸਬਜੈਕਟਾਂ ਦੀ, special for Punjabi master cadre, ਇੰਨੀ ਜ਼ਿਆਦਾ ਹਾਈ ਲੈਵਲ ਤੇ ਡੀਪਲੀ ਕਲਾਸਾਂ ਕਰਾਉਂਦੇ ਹਾਂ ਅਸੀਂ ਬਿਲਕੁਲ, ਉਹ ਵੀ free of cost. Video description 'ਚ ਲਿੰਕ ਪਿਆ ਗਿਆ, ਚੌਵੀ ਪੱਚੀ ਵੀਡੀਓ ਪਾ ਰੱਖਿਆ ਨੇ। ਆਪਾਂ ਨੂੰ ਜਿਵੇਂ ਟਾਈਮ ਲੱਗਦਾ ਆਪਾਂ ਵੀਡੀਓ ਪਾਈ ਜਾਂਦੇ ਹਾਂ ਸਿਲੇਬਸ ਦੇ ਅਨੁਸਾਰ, ਪਰ ਪੂਰਾ ਸਿਲੇਬਸ ਤੁਹਾਨੂੰ ਜ਼ਰੂਰ ਕਵਰ ਕਰਵਾਵਾਂਗੇ ਪੇਪਰਾਂ ਤੋਂ ਪਹਿਲਾਂ ਪਹਿਲਾਂ। ਤੇ ਪੇਪਰ ਕਲੀਅਰ ਹੋਣ ਦੀ ਸੌ ਪਰਸੈਂਟ ਗਰੰਟੀ ਲੈਂਦੇ ਸੀ ਕਿ ਜਿਹੜਾ ਸਾਡਾ ਸਿਲੇਬਸ ਕਰੂਗਾ, ਪੇਪਰ ਵੀ ਉਹਦਾ ਸੌ ਪਰਸੈਂਟ ਕਲੀਅਰ ਹੋਊਗਾ, ਠੀਕ ਹੈ ਜੀ। ਜਿਹੜੇ ਵੀ ਹੁਣ ਬੰਦੇ ਪੇਡ ਕਰ ਰਹੇ ਨੇ, ਕੋਈ ਨਾ ਪੇਡ ਕਰੋ, ਅਸੀਂ ਨਹੀਂ ਕਹਿੰਦੇ ਪੇਡ ਨਾ ਕਰੋ। ਪੇਡ ਵਾਲੀ ਕਲਾਸਾਂ ਲਈ ਕੁਝ ਵੀ ਕਰੀ ਜਾਓ, ਪਰ ਇੱਕ ਵਾਰੀ ਜੋ ਆਪਣੀ ਕਲਾਸ ਤੁਸੀਂ ਲਾ ਲਈ, ਉਸ ਤੋਂ ਪੇਡ ਵੀ ਛੱਡ ਕੇ ਆਉਂਗੇ, ਇੰਨਾ ਆਪਾਂ ਨੂੰ ਇੱਕ ਸੌ ਦਸ ਪਰਸੈਂਟ ਯਕੀਨ ਹੈ ਕਿ ਸਾਡੇ ਕਲਾਸਾਂ ਦਾ ਲੈਵਲ ਹੀ ਇੰਨਾ ਜ਼ਿਆਦਾ ਹਾਈ ਹੈ, ਠੀਕ ਹੈ ਜੀ। ਸਾਡੇ ਦੁਆਰਾ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਿਆ। ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.